ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਮਾਮੀ ਦੀ ਚੱਲ ਰਹੀ ਹੈ ਸ਼ਾਪਿੰਗ। ਮੇਰੀ ਮਾਮੀ ਨੇ ਕੈਨੇਡਾ ਜਾਣਾਗਾ, ਕੈਨੇਡਾ। ਆ ਮੇਰਾ ਮਾਮਾ ਡਰਾਈਵਰ ਡਰਾਈਵਰ ਚੱਲ ਰਿਹਾ ਜੀ ਅੱਜ ਕੱਲ ਮੇਰਾ ਮਾਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਿਲਦੇ ਆ ਤੁਹਾਨੂੰ ਅਸੀਂ ਕੱਪੜਿਆਂ ਦੀ ਦੁਕਾਨ ਤੇ ਜਾ ਕੇ।
ਕਿਉਂ ਬਈ ਮੁੰਡਿਆ?
ਤਾਂ ਬਈ ਹੁਣ ਅਸੀਂ ਜਾ ਰਹੇ ਹਾਂਗੇ ਮਾਮੀ ਦੇ ਕੱਪੜੇ ਲੈਣ।
ਹੁਣ ਅਸੀਂ ਬਈ ਸ਼ਰਦਈ ਪੀ ਕੇ ਆਏ ਆ, ਮਾਨਸ ਨੂੰ ਚੜ ਗਈ ਸਰਦਈ।
ਸਰਦਾਈ ਬਈ ਅਸੀਂ ਨੇ ਦੂਜੀ ਪੀਤੀ ਸੀਗੀ, ਮੈਂ ਦੋ ਗਲਾਸ ਪੀ ਗਿਆ, ਇਹਨੇ ਪੀਤੀ ਨਹੀਂ ਹੈਗੀ, ਇਹਨੇ ਇਹਦੇ ਵਾਲਾ ਵੀ ਮੈਂ ਪੀ ਗਿਆ। ਕਹਿੰਦੀ ਕਾਲੀ ਮਿਰਚ ਲੱਗ ਗਈ ਮੇਰੇ ਮੂੰਹ 'ਚ।
ਕਹਿੰਦੀ
ਕਿਹੜੀ ਦੁਕਾਨ ਤੇ ਜਾਵਾਂਗੇ ਮਾਮਾ ਆਪਾਂ?
ਹਲੇ ਭਾਲਦੇ ਆ ਦੁਕਾਨ,
ਆਪਾਂ
ਇੱਧਰ ਹੀ ਆਣਾ ਆਪਾਂ ਨੇ ਤਾਂ।
ਇੱਧਰ
ਅਸੀਂ ਨੇ ਜਾਣਾ ਬਈ ਛੀਫ ਵਾਲਿਆਂ ਦੇ।
ਚੀਫ ਵਾਲਿਆਂ ਦੇ, ਚੀਫ ਵਾਲਿਆਂ ਦੇ
ਅੱਛਾ, ਅਸੀਂ ਤਾਂ ਬਈ ਫਿਰ ਗੁਪਤ ਜਾਵਾਂਗੇ, ਗੁਪਤ ਰੱਖਿਆ ਹੋਇਆ, ਗੁਪਤਦਾਨ।
ਮਿਲਦੇ ਆ ਤੁਹਾਨੂੰ ਦੁਕਾਨ ਦੇ ਅੰਦਰ ਜਾ ਕੇ।
ਬਾਹਰ ਜਾਣਾ ਆਪਾਂ, ਬਸ ਉਸ ਹਿਸਾਬ ਨਾਲ ਦਿਖਾ ਦਾਂਗੇ ਨਾ।
ਫਿਰ ਮੈਂ ਫਿਰ ਮੈਂ ਲਾ ਦਾਂਗੇ
ਇੰਨਾ ਵਾਸਤੇ ਚਾਹੀਦੇ ਨੇ। ਚਲੋ
ਐ ਪੁੱਛ ਕੇ।
ਨਹੀਂ, ਉਦਾਂ ਦਾ ਫਿਰ ਆਪਾਂ ਉਹ ਉਸ ਚੀਜ਼ ਤੋਂ ਤਿਆਰ ਕਰ ਸਟਾਰਟ ਕਰ ਲੈਂਦੇ ਨਾ। ਵਿੰਟਰ ਦਾ ਚਾਹੀਦਾ ਤੁਹਾਨੂੰ ਸਟੱਫ? ਹਾਂ, ਵਿੰਟਰ ਦਾ ਟਰੈਕ ਸੂਟ ਦੇ ਬਹੁਤ ਵਧੀਆ ਵਧੀਆ ਸੋਹਣਾ।
ਜੀਨ ਦਿਖਾ ਦਿਓ ਬਈ।
ਸਜਾ ਦਾਂਗੇ, ਟੈਨਸ਼ਨ ਨਾ ਲੈ। ਬਾਅਦ ਚ ਦੱਸਿਓ ਸਾਨੂੰ ਚੀਜ਼ ਸਮਝ ਨਹੀਂ ਆਈ। ਦਿਖਾ ਬਰੋ ਟਰੈਕ ਸੂਟ।
ਕਿਉਂ, ਕੀ ਹੋ ਗਿਆ ਹੈ?
ਪੈਸੇ ਲੱਗਣਗੇ।
ਮੈਂ ਪਹਿਲਾਂ ਕਹਿ ਕੇ ਹਟਿਆ ਵੀ ਹੁਣ ਪਤਾ ਨਹੀਂ ਕਿੰਨੇ ਕੁ ਲਾ ਕੇ ਬਾਹਰੇ ਆਉਣਗੇ।
ਕੀ ਉਹ ਤਾਹਾਂ ਤੋਂ ਕਢਾ ਲੈ ਮਾਮਾ, ਗੱਲ ਤਾਂ ਸੁਣ ਲੈ, ਤਾਹਾਂ ਤੋਂ ਕਢਾ ਲੈ, ਦੇਖੀ ਕੱਪੜੇ।
ਪਰੌਂਠੇ ਵੀ ਬਣਦੇ ਨੇ ਉਰੇ। ਤੇਰਾ ਸਾਈ ਪਾ ਕੇ ਦੇਖ, ਸਾਈ ਪਾ ਕੇ ਦੇਖ ਲੈ।
ਨਹੀਂ, ਦੂਜਾ ਆਰਟੀਕਲ ਦੇ ਇਹਨਾਂ ਨੂੰ, ਫਿਰ ਉਹਦਾ ਬੈਗੀ ਆ ਆ ਦੂਜਾ ਬੋਸ ਬੂਸ ਵਾਲੇ ਆਰਟੀਕਲ ਐਕਸਰਸਾਈਜ਼ ਦਾ ਪੀਸ
ਦੂਜਾ ਮਾਮਾ,
ਐਕਸਲ ਹੈ।
ਐਲ ਅੱਛਾ, ਦੂਜਾ ਮਤਲਬ
ਦੂਜਾ ਦੂਜਾ ਮਹਿੰਗਾ ਹੋਊਗਾ ਪੱਤਾ। ਸੋਹਣੇ ਹੁਣ ਵਧੀਆ ਨਹੀਂ ਲੱਗਦੇ।
ਲਓ ਬਈ, ਆ ਲਵਾ ਕੇ ਢੇਰ ਆ ਤਾਂ ਹੋ ਗਿਆ ਡਨ ਇੱਕ।
ਉਹ ਨਹੀਂ ਨਹੀਂ, ਇਹ ਤਾਂ ਤੇਰੇ ਪਸੰਦ ਪਸੰਦ ਆਉਣਗੇ ਭੈਣੇ, ਪਸੰਦ ਆਉਣਗੇ ਤੇਰੇ ਫੈਸ਼ਨ ਨਾਲ।
ਠੀਕ ਆ ਇਹ,
ਠੀਕ ਆ, ਹਾਂ।
ਚੱਲ ਇਹਦਾ ਕਰੋ ਡਨ, ਫਿਰ ਹੋਰ ਦੇਖੋ। ਚਲੋ
ਬਸ ਹੋਰ ਹੁਣ
ਮਾਨਸ ਤਾਂ ਬੋਰ ਹੋ ਬੋਰ ਹੋ ਗਿਆ ਮਾਨਸ ਓਏ।
ਇੱਕ ਤਾਂ ਉਹ ਹੋ ਗਿਆ ਆਪਣਾ ਜਿਹੜਾ ਉਧਰ ਅੰਦਰ ਪਿਆ ਨਾ
ਹੈ ਹੈ
ਆ ਵੀ ਚਾਹੀਦੀ ਆ।
ਰੈੱਡ।
ਕੀ ਹੋ ਗਿਆ?
ਮੇਰਾ ਮਾਮਾ ਕਹਿੰਦਾ ਬਈ ਲਾਲ ਰੰਗ ਦਵਾਓ, ਸਾਰੇ ਕੱਪੜੇ ਲਾਲ ਰੰਗ ਦੇ।
ਉਹ ਨਹੀਂ ਯਾਰ, ਪੂਰੀ ਨਾ ਡਿਮਾਂਡ ਇਹ ਚੀਜ਼
ਕਿੱਥੇ ਪਿਆ ਗਾ ਉਹ ਮਾਮਾ ਤੇਰਾ ਫੇਵਰੇਟ? ਮਾਮੀ ਆ ਦਿਖਾਈ ਮਾੜਾ ਜਿਹਾ,
ਆ ਵੀ ਹੋ ਗਿਆ
ਆ ਵੀ ਲੈ ਲਿਆ ਇੱਕ, ਆ ਵੀ ਹੋ
ਆ ਫੜਾਈ।
ਇੱਕ ਡਨ।
ਗਿਆ ਇੱਕ।
ਆਹ ਬਈ ਮਾਮੇ ਨੇ ਡਨ ਕਰਾਤਾ।
ਟੌਮੀ ਦੀ ਉਹਨਾਂ ਦਾ
ਆ ਪਿਆ ਹੈ।
ਇੱਧਰ ਹੀ ਆ ਆ ਹੋ ਗਿਆ ਇੱਕ।
ਲਾਲ ਰੰਗ ਮੇਰੇ ਮਾਮੇ ਦਾ ਫੇਵਰੇਟ ਰੰਗ ਹੈਗਾ।
ਵੀ ਆਹ ਰੈੱਡ ਹੀ ਕਰਨਾ ਜਾਂ ਆਹ ਕਰਨਾ?
ਆ ਦਿਖਾਈ ਇੱਧਰ। ਓਏ ਰੈਡੇ ਕਰਨਾ ਯਾਰ। ਹਾਂ ਓਏ
ਮੈਨੂੰ ਤਾਂ ਆਹ ਰੰਗ ਲੱਗਦਾ
ਰੈੱਡ ਠੀਕ ਆ।
ਨਹੀਂ, ਇਹ ਤਾਂ ਨਵਾਂ ਵੀ ਨਹੀਂ, ਇਹਦਾ ਕਲਰ ਨਵਾਂ ਜਿਹਾ ਵੀ ਨਹੀਂ ਲੱਗਦਾ।
ਉਹ ਆਇਆ ਸਰਦਾਰੀ ਜਿਹਾ ਰੰਗ ਦੇ।
ਰੈੱਡ ਤਾਂ ਨਵਾਂ ਜਿਹਾ ਵੀ ਲੱਗਦਾ।
ਇਹਦਾ ਲਵੈਂਡਰ ਹੈਗਾ, ਫਿੱਟਿਆ ਹੋਇਆ ਹੈਗਾ ਲਵੈਂਡਰ।
ਰੈੱਡ ਕਰ ਦਈਏ ਬ్రో। ਰੈੱਡ ਹੀ ਕਰਦੇ ਬਈ।
ਇਹਦਾ ਫਿੱਟਿਆ ਹੋਇਆ ਲਵੈਂਡਰ,
ਉਹ ਕਰਤੇ ਬਈ, ਚੱਕ।
ਇਹਦੇ ਵਿੱਚ
ਇੱਕ ਰੈੱਡ ਹੋ, ਇੱਕ ਬਲੈਕ ਹੋ ਗਿਆ ਹਨਾ ਜੀ।
ਹੂੰ।
ਇਹਦਾ ਫਿੱਟਿਆ ਹੋਇਆ ਲਵੈਂਡਰ ਹੈਗਾ ਮਾਮਾ।
ਮੈਨੂੰ ਪੁੱਛਿਆ ਕਰ ਬਈ ਤੂੰ, ਇਹ ਤਾਂ ਐਂ
ਆਈ ਆ ਲਿਆ ਆਰਟੀਕਲ।
ਹੈ ਮਾਮਾ, ਇਹਦਾ
ਕਰਦੀਆਂ ਨੇ। ਹਾਂ
ਆਹ ਰੰਗ ਵੀ ਤੈਨੂੰ ਕੋਈ ਵਧੀਆ ਲੱਗਦਾ ਕੋਈ
ਫਿੱਟਿਆ ਹੋਇਆ ਹੈਗਾ ਲਵੈਂਡਰ।
ਸਹੀ ਗੱਲ ਆ, ਫਿੱਟੇ
ਕਾਫੀ? ਤੇਰੀ
ਇਹ ਦੋ ਬਹੁਤ ਨੇ ਟਰੈਕ ਸੂਟ ਜੀ,
ਲਵੈਂਡਰ ਦਾ।
ਮਰਜ਼ੀ ਆ ਫਿਰ। ਨਾ ਤੁਸੀਂ
ਕਿਵੇਂ ਬਈ?
ਦੋ ਬਹੁਤ ਨੇ ਵੀਰੇ।
ਵੀ ਵਿਆਹ ਕਰਾਉਣਾ?
ਦੋ ਬਹੁਤ ਨੇ।
ਉਹ ਤੋਂ ਹੋਣਗੇ ਦੋ ਟਰੈਕ ਸੂਟ ਤਾਂ।
ਇੱਕ ਜ- ਤੁਸੀਂ ਜਾਣਾ ਕਿਹੜੀ ਸਾਈਡ ਆ?
ਹਾਂ, ਕੈਨੇਡਾ।
ਕੈਨੇਡਾ। ਜੇ ਅੰਦਰ ਹੀਟ ਵਗੈਰਾ ਲੱਗੀ ਹੁੰਦਾ ਤਾਂ ਇੱਕ ਅੱਧਾ ਲਾਈਟ ਵੇਟ ਦੇ ਦਿੰਦੇ ਆ।
ਉਹਦੀ ਚ ਹਾਂ ਲਾਈਟ ਵੇਟ
ਇੱਕ ਹੁਣ ਤੁਹਾਨੂੰ ਦਿਖਾਉਣਾ, ਬਹੁਤ ਸੋਹਣਾ ਟਰੈਕ ਸੂਟ ਪਿਆ।
ਹੈ। ਹਰਮਨ, ਮੈਂ ਦੱਸ ਵੀ ਇਹ ਬਲੈਕ ਠੀਕ ਹੈ ਜਾਂ ਇਹ ਜੇ ਕੋਈ ਕਾਫੀ ਕੂਫੀ ਕਲਰ?
ਬਲੈਕ ਠੀਕ ਆ, ਬਲੈਕ ਬਲੈਕ ਤਾਂ ਸਦਾ ਬਹਾਰ ਰੰਗ ਆ।
ਬਲੈਕ ਠੀਕ ਆ।
ਇੱਕ ਆ ਪਾ ਕੇ ਦੇਖੀ ਭੈਣੇ,
ਅੱਛਾ ਅੱਛਾ।
ਇਹ ਪਾ ਕੇ ਆਓ ਇੱਕ ਵਾਰ।
ਆ ਲਵਾ ਤੇ ਢੇਰ ਬਈ ਆ ਸਾਰੇ
ਆ ਬਈ ਵੀਰੇ, ਬੱਕਰੇ ਦਾ ਮਿਲ ਜਾਣਾ
ਬਲੈਕ
ਪਰ ਜੈਕਟ ਬਹੁਤ ਸੋਹਣੀ ਹੈ ਭੈਣੇ।
ਬਾਈ। ਉਹਨਾਂ ਲਵੇ ਕੁਆਲਿਟੀ ਬਹੁਤ ਆ, ਪਰ ਬਾਹਲੀ ਕੁਆਂਟੀਟੀ ਵੀ ਕੁਆਲਿਟੀ ਵੀ।
ਵੀਰੇ, ਕਲਰ ਦਾ ਦਿਖਾਓ।
ਲਾਈਟ ਦਿਖਾ ਦੋ ਇੱਕ ਵਾਰੀ, ਜੇ ਨਾ ਵਧੀਆ ਲੱਗੀ ਤਾਂ ਕੋਈ ਨੀ।
ਇਹ ਤੇ ਕਰਾਰੀ ਅੜ ਰਹੀ ਆ ਹੁਣ ਵੀ ਆਹ ਕਿਹੜਾ ਲਈਏ। ਉਹ ਆਪਣੇ ਨੇ ਸਾਰੇ ਆਹ ਪਏ ਨੇ ਜਿਹੜੇ।
ਆ ਲਓ ਜੀ ਵਾਈਟ।
ਲਾਈਟ ਆਏ ਆ ਅੰਦਰ ਸੂਟਾਂ ਸਾਟਾਂ ਨਾਲ ਤਾਂ ਵਧੀਆ ਲੱਗਦੀ ਆ ਮੈਨੂੰ ਲੱਗਦੀ।
ਨਾ, ਇਹ ਤਾਂ ਜਿੰਨਾ ਵੀ ਬਹੁਤ ਵਧੀਆ
ਬਲੈਕ ਹੀ ਪੈਂਦਾ ਯਾਰ ਉਹਦਾ।
ਆ ਜਿੰਨਾਂ ਨਾਲ ਹੀ ਪਿਆ ਐਡਾ ਕੋਈ ਚੱਕਰ ਨਹੀਂ।
ਲੱਗਦਾ, ਪਰ ਗੰਦਾ ਕਿੰਨੀ ਛੇਤੀ ਹੋਇਆ ਕਰੂ, ਵਾਰੀ ਵਾਰੀ ਉੱਥੇ ਧੋਣ ਦਾ ਉਹ ਦਿੱਕਤ ਆ।
ਅੱਧੀ ਸ਼ਾਪਿੰਗ ਹੋ ਗਈ ਮੈਨੂੰ
ਆਪ ਹੋ ਜਾਂਦੇ ਭੈਣੇ,
ਹੋਰ
ਲੱਗਦਾ।
ਔਖੀ ਹੋ ਜਾਂਦੀ
ਮੈਂ ਕਹਿੰਦੀ ਹਾਂ ਫੈਸ਼ਨ ਚ ਨਹੀਂ ਆ।
ਆਹ ਪਿਆ, ਇਹ ਐਂ ਪਿਆ ਰਹਿੰਦਾ, ਇਹਨੂੰ ਹੀ ਲਿਆਂਦਾ, ਐਂ ਪਿਆ। ਕੋਈ ਸਲਾਹ ਬਾੜੀ, ਕੋਈ ਹੋਰ ਗੱਲਬਾਤ
ਨਹੀਂ, ਇਹ ਵੀ ਕਾਫੀ
ਲੜਨਾ ਪਿਓ। ਵਾਈਟ ਨਹੀਂ ਬਈ, ਬਲੈਕ ਜਿੰਨਾ ਨਹੀਂ ਵਧੀਆ ਲੱਗਦਾ
ਜਿਹੜਾ ਉਹ ਪਹਿਲਾਂ ਪਾਇਆ ਤੀ ਮੈਂ ਉਹ ਪਾ ਕੇ ਆਈ ਹਾਂ।
ਹਨਾ ਬਈ। ਬਲੈਕ ਜਿੰਨਾ ਨਹੀਂ ਵਧੀਆ ਲੱਗਦਾ, ਬਲੈਕ ਜਿੰਨਾ ਨਹੀਂ ਜੱਜਦਾ ਨਾ ਇਹ।
ਹੈ ਵੀਰੇ। ਬਲੈਕ ਦਾ ਪ੍ਰੋ ਫਿਰ ਉਹਦੀ ਆਪਦੀ ਗ੍ਰੇਸ ਆ। ਬਲੈਕ ਹੈ ਹੀ ਐਵਰਗ੍ਰੀਨ ਆ।
ਵਾਈਟ ਵਾਈਟ
ਹੂੰ
ਦੇਖੀ, ਇੱਕ ਪਾਸੇ ਆ ਦੇਖੀ,
ਗੱਲ ਦੱਸਾਂ,
ਬਾਈ ਬਲੈਕ ਦਾ ਕਿੱਥੇ
ਇੱਕ ਪਾਸੇ ਆ ਦੇਖ
ਉਹ ਵੀ ਨੀ।
ਕਿੱਥੇ ਬਲੈਕ ਵਰਨਾ, ਕਿੱਥੇ ਵਾਈਟ।
ਲੱਗਦਾ।
ਬਲੈਕ ਬਣੇ ਐਵਰਗ੍ਰੀਨ ਆ, ਉਹ ਜੈਨੂਅਨ ਲੱਗਦਾ ਥੋੜਾ।
ਦੇਖਿਓ।
ਲੈ ਵੀਰੇ, ਕੱਟ ਪੀਸ ਉਸ ਦਾ ਕਲਰ ਹੀ ਇੰਨੇ ਘੈਂਟ ਲੱਗੇ ਨਾ, ਮੈਂ ਦੇਖੇ ਨਹੀਂ।
ਬਲੈਕ ਵਰਨਾ ਕਿ ਵਾਈਟ?
ਬਲੈਕ,
ਬਲੈਕ ਕੋਟ ਕਿ ਵਾਈਟ?
ਹਾਂ ਨਾ ਉਹ।
ਬਲੈਕ,
ਅੱਛਾ, ਇਹ ਤਾਂ ਵਧੀਆ।
ਸ਼ੇਡ ਮੰਗ ਰਹੇ ਨਾ ਵੀਰੇ ਉਹਦੇ, ਆ ਸੋਹਣਾ ਟੈਕਸਚਰ ਤੇ ਨਾ
ਬੰਦੇ ਦਾ ਰੰਗ ਬਲੈਕ ਵਧੀਆ ਕਿ ਵਾਈਟ?
ਕਲਰ ਨਹੀਂ ਦੇਖੇ ਵੀਰੇ ਪੰਜ ਸਾਲ
ਬਰਾਊਨ।
ਲੈਣ ਨੂੰ ਫਿਰ ਤਿਆਰ ਹੋ ਗਿਆ ਤੂੰ।
ਹੁਣ ਤੱਕ ਮੈਂ ਕਲਰ ਹੀ
ਬਲੈਕ ਹੀ ਦੇਖ ਲੈ।
ਹਾਂਜੀ,
ਬਲੈਕ ਲੈ ਲਿਆ
ਹਾਂ, ਦੇਖ ਰਹੇ ਨੇ ਬ్రో।
ਦੇਖਦੀ ਆ ਬਈ, ਨਾ ਆਪਾਂ ਨੀ ਕਹਿੰਦੇ ਹੈਗੇ।
ਬਲੈਕ ਲੈ ਲਓ,
ਕਿਉਂ?
ਆ ਦੇਖ ਭੈਣੇ ਕਿਹੜਾ ਸੀ ਲੱਗਦਾ ਬਲੈਕ।
ਬਲੈਕ ਰੱਖ ਦੋ।
ਬਾ ਬਲੈਕ ਠੀਕ ਆ। ਆ ਹੋ ਗਿਆ ਬਾਈ ਡਨ, ਆ ਹੋ ਗਿਆ ਬਾਈ ਡਨ ਬਲੈਕ।
ਜੈਕਟ ਕੋਈ ਹਾਫ ਚਾਹੀਦੀ ਆ?
ਉਹਦਾ ਡਾਰਕ ਇਹ ਯੂਨੀਕ ਜਿਹੇ ਕਲਰ ਨਹੀਂ ਵੀਰੇ, ਆਮ ਕੁੜੀਆਂ ਚ ਬਹੁਤ ਘੱਟ
ਓਕੇ, ਕੋਈ ਹਾਫ ਸਲੀਵ
ਮੇਰੇ ਪੈਂਟਾਂ ਵੀ ਵਾਲੀ
ਆਉਂਦੇ ਨੇ ਵੈਸੇ। ਚਲੋ
ਘੰਟਾ ਵੀ ਦਿਖਾ ਦਾਂਗੇ, ਆਊਗੀ ਹਾਫ।
ਵਧੀਆ ਤਾਂ ਓਏ ਨਾ ਰਾਜ,
ਹੈ ਰਾਜਪੁੱਤ
ਇਹ ਲਾਈਟ ਵੇਟ ਆ ਗਏ ਭੈਣੇ ਕੋਟਨ ਦੇ।
ਦੇਖ ਤਾਂ ਲੈ।
ਕੀ ਆ?
ਐਵੇਂ ਤੇ ਪਾਉਣਗੇ ਜਿਵੇਂ ਅੰਦਰ ਹੀਟ ਵਗੈਰਾ ਉੱਥੇ ਆਹੀ ਚੀਜ਼ ਪਊਗੀ।
ਉਹਨੂੰ ਕਿੱਥੇ ਵੀਰੇ? ਪਹਿਲਾਂ ਨੀ ਦਿੱਤਾ ਇੱਕ ਹੀਟ ਵਾਲਾ, ਪਹਿਲਾਂ ਇਹਦਾ ਤਾਂ ਉਹ
ਕਿਹੜਾ ਉਹ ਜਿੱਪਰ ਆ, ਇਹ ਕੋਟਨ ਆ ਗਈ। ਆ ਦੇਖੋ,
ਨਾ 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 ਸ਼ੇਰ ਨਾ।
ਨਾ, ਇਹ ਉਹ ਲੈ ਲਾਂਗੇ ਫਿਰ ਅਲੱਗ ਲੋਅਰ ਟੀ ਸ਼ਰਟਾਂ ਹੀ ਲੈ ਲਾਂਗੇ।
ਉੱਪਰ ਹੋ ਜਾ, ਮੈਂ ਡਿੱਗਣਾ ਨਾ ਜਾ।
ਐਂ ਕਰ ਲਓ।
ਹੋਰ ਆਏ ਲੈ ਲੈਂਦੇ ਆ।
ਇੱਕ ਤਾਂ ਪੂਰਾ ਚਾਹੀਦਾ ਨਹੀਂ,
ਫਿਰ ਉਹ ਤਾਂ ਹੈ ਹੋ ਗਿਆ ਪੂਰਾ ਤਾਂ ਬਸ ਆਹ ਰੰਗ ਰੁੰਗ ਆਹ ਤਾਂ ਬਲੈਕ ਜਿਹੜਾ ਬਹੁਤ ਹੋ ਗਿਆ।
ਰੰਗ ਵਗੈਰਾ ਹੈਗੇ ਨੇ, ਆਰਟੀਕਲ ਹੈਗੇ ਨੇ।
ਇਹਦੀਆਂ ਤਾਂ ਉਂਗਲਾਂ ਦੁੱਖ ਵੀ ਲੱਗਦਾ, ਐ ਮੁੜ ਜਾਂਦੀਆਂ ਨੇ, ਦੇਖਿਓ ਮੈਂ।
ਹਰ ਇੱਕ ਚੀਜ਼ ਚ ਬਲੈਕ ਕਲਰ ਹੀ ਪਹਿਲਾਂ।
ਲੜਾਈ ਹੋ ਗਈ ਦੀ ਬਾਈ, ਕੈਮਰੇ ਤੋਂ ਪਹਿਲਾਂ ਪਹਿਲਾਂ ਟਲ ਗਈ।
ਕਰਾ ਦੇ ਦੀਏ ਕਲਰ, ਨਾਲੇ ਆਰਟੀਕਲ ਵੀ ਸੋਹਣਾ।
ਆਹ ਕੱਢ ਲਿਆ ਬੁਲਬੁਲ ਦਾ ਬੱਚਾ ਬਾਈ ਨੇ।
ਆ ਦੇ ਬ్రో, ਫੈਬਰਿਕ ਵੀ ਬਹੁਤ ਸੋਹਣਾ, ਚੈੱਕ ਕਰ।
ਬੁਲਬੁਲ ਦਾ ਬੱਚਾ ਨਹੀਂ ਹੈਗਾ ਇਹ।
ਇਹਦਾ ਬੋਟਮ ਵੀ ਬਹੁਤ ਸੋਹਣਾ ਬਣਿਆ, ਦੇਖੋ ਸਾਈਡ ਪੋਕਟ।
ਪਾ ਕੇ ਦਿਖਾ ਦੇ।
ਇਹ ਪਾ ਕੇ ਦੇਖ ਭੈਣੇ। ਉਹ ਮੁੰਡਾ ਦੇਖੋ ਜੀ ਪਾਉਂਦਾ, ਉਧਰ ਵੀ ਦਿਖਾ ਦੇ ਬ్రో। ਉਹ ਮੁੰਡੇ ਨੂੰ ਸ਼ੌਂਕ ਹੈ ਕੁੜੀਆਂ ਦੇ ਕੱਪੜੇ ਪਾਉਣ ਦਾ।
ਆ ਕੇ ਦਿਖਾ ਦੇ।
ਹਾਂ, ਇਹਦੇ ਚ ਹੋਰ ਕਿਹੜੇ ਕਿਹੜੇ ਕਲਰ?
ਆਹ ਦੇਖਿਓ ਹੁਣ ਬਾਈ,
ਹੋਰ ਇਹ ਕਲਰ ਮਿਲਣਾ ਦਾ ਆਪਣਾ ਹੋ ਗਿਆ ਨਾ ਮੈਂ।
ਦਊਂਗਾ ਦਊਂਗਾ ਇੱਕ ਵਾਰ ਸਾਈਜ਼ ਸਾਈਜ਼ ਪਾ ਭੈਣੇ।
ਆਹ ਦੇਖਾਂਗੇ ਹੁਣ ਕਿਵੇਂ ਲੱਗੂ।
ਹਾਂ, ਇਹ ਕਲਰ ਹੋ
ਉਹਦਾ ਵਿੰਟਰ ਸੀਗਾ, ਇਹ ਸਮਰ ਹੈ ਜੀ।
ਫਿਰ ਵੀ ਕਲਰ ਤਾਂ
ਉਹ ਨਹੀਂ, ਹੁਣ ਕਲਰ ਇੱਕ ਦੇ ਨਾਲ ਦੇ ਹੋਣਗੇ, ਬਹੁਤ ਕੁਛ ਹੋਊਗਾ।
ਨਹੀਂ।
ਬਹੁਤ ਸੋਹਣਾ ਰੰਗ ਹੈਗੇ ਨੇ ਇਹ ਚ।
ਇੱਕ ਗੱਲ ਹੀ ਬੋਲਿਆ ਬਈ ਆ ਵਾਚਮੈਨ ਲੱਗਦੀਆਂ ਵੀ
ਬਹੁਤ ਮੈਂ ਦੇ ਜਿਹੇ ਕੱਪੜੇ ਹੁੰਦੇ ਨੇ।
ਉਹ ਇੱਕ ਆਹ ਕਲਰ ਦੇ ਤਾਂ ਇਹਦਾ
ਪੁਲਿਸ ਵਾਲਿਆਂ ਦੇ ਹੁੰਦੇ ਨੇ।
ਫੇਰ ਇਹ ਕਲਰ ਹੋਇਆ ਤਾਂ ਨਹੀਂ ਹੈਗਾ ਮੈਨੂੰ ਲੱਗਦਾ, ਪੱਕੀ ਗੱਲ ਆ।
ਸੋਹਣਾ ਕਲਰ ਆ, ਕਲਰ ਤਾਂ ਲਿਆ ਵੀ ਨਹੀਂ, ਕੁਛ ਵੀ ਨਹੀਂ ਹੋਇਆ, ਪੱਕੀ ਪੱਥਰ ਤੇ ਲਕੀਰ
ਕੀ ਚੀਜ਼ ਆ?
ਹਾਂ ਹਰਮਨ,
ਹੋਇਆ ਕਿਵੇਂ?
ਪਾ ਆ ਲੈ ਭੈਣੇ।
ਆਹ ਕਲਰ ਤਾਂ ਨਹੀਂ ਹੋਇਆ ਪੱਕਾ।
ਆ ਰੰਗ ਦਾ ਕੁਛ ਨਹੀਂ ਹੋਇਆ ਬ్రో।
ਲੈਣ ਨਹੀਂ ਦਿੱਤਾ ਸੀ।
ਪਾ ਕੇ ਦੇਖੋ ਫਿਰ।
ਹਾਂ, ਹੋਇਆ ਨਹੀਂ ਹੈਗਾ।
ਆ ਆਹ ਕਲਰ।
ਕੀ ਕੀ ਦੇਖਣਾ।
ਆਜੂ ਸੇਮ ਸਾਈਜ਼ ਬ్రో, ਕਾਹਨੂੰ ਥਕਾਈ ਜਾਂਦਾ ਯਾਰ,
ਚੱਲ ਠੀਕ ਆ ਫਿਰ,
ਪਹਿਲੇ ਥੱਕੇ ਪਏ ਨੇ।
ਹਾਂ, ਆ ਠੀਕ ਆ ਵੀਰੇ।
ਆਹ ਠੀਕ ਆ ਫਿਰ। ਆਹ ਕੈਂਸਲ ਕਰਤਾ ਬਈ ਕਲਰ, ਆਹ ਕਲਰ ਹੋ ਗਿਆ।
ਜੀਨਾਂ ਲੈ ਲਈਆਂ,
ਠੀਕ ਹੈ ਜੀ, ਆ ਸੇਮ ਸਾਈਜ਼ ਆ ਭੈਣੇ, ਫੋਨ ਦੀ ਲੋੜ ਨਹੀਂ।
ਜੀਨਾਂ ਲੈ ਲਈਆਂ।
ਇਹ ਇੱਕ ਬਹੁਤ ਆ, ਬਾਕੀ ਸਿੰਗਲ ਲੋਰਾਂ ਦੇ ਦਾਂਗਾ।
ਵਾਧੂ ਆ ਬਈ।
ਇਹ ਸ਼ਾਪਿੰਗ
Black white shirt formal
ਆਹ ਹੋ ਗਿਆ ਇੱਕ ਬਈ,
ਹਾਂ ਹਨਾ, ਫਾਰਮੂਲੇ ਦਾ ਟਾਈਮ ਵਧੀਆ।
formal ਸ਼ਰਟਾਂ ਦਿਖਾਵਾਂ।
ਆਹ ਸਿਲੈਕਟ ਆ।
ਵੀਰੇ ਉਵੇਂ ਚ ਵੀ ਹੈ ਜਿਹੜੀ ਫੈਸ਼ਨ ਫੈਸ਼ਨੇਬਲ ਜਿਹੀ ਨਹੀਂ ਹੁੰਦੀ, ਪਿੱਛੋਂ ਥੋੜੀ ਜਿਹੀ ਵੱਡੀ ਹੁੰਦੀ ਆ ਤੇ ਮੂਹਰੋਂ ਛੋਟੀ ਹੁੰਦੀ।
ਬਲੈਕ ਵਾਈਟ ਦਾ ਫਾਰਮਲ ਚੱਲੂ ਭੈਣੇ,
ਬਸ ਹੋ ਜਾ।
ਸਾਈਡ ਹੋ ਜਾ।
ਉਹ ਤੁਸੀਂ ਅਗਰ ਲੈ ਕੇ ਜਾਣਾ
ਸਾਈਡ ਹੋ ਜਾ ਹਰਮਨ।
ਇੱਕ ਹੋਰ ਦਿਖਾ ਇੱਕ ਹੋਰ।
ਉਹਦਾ ਬਲੈਕ ਵਾਈਟ ਫਾਰਮਲ।
ਲੋ ਬਈ ਨਿਬੜ ਗਿਆ ਕੰਮ ਹੁਣ ਸ਼ਾਪਿੰਗ ਦਾ ਤਾਂ।
ਨਾ ਜੀਨ ਤਾਂ ਵੀ ਲੈਣੀ ਹੈ, ਜੀਨ ਤਾਂ ਨਹੀਂ ਲੈਣੀ ਪੈਣੇ ਤੈਨੇ।
ਆਹ ਹੋ ਗਿਆ ਆਪਣੇ ਕੱਪੜੇ ਸਾਰੇ।
ਰੱਜ ਗਿਆ ਬ్రో, ਹੁਣ ਓਕੇ ਹੋ ਗਿਆ ਕੰਮ।
ਹਾਂ ਬਈ ਓਕੇ ਆ ਜਮਾ।
ਐਨੀ ਦੂਰੋਂ ਆਏ ਦਾ ਮੁੱਲ ਪੈ ਗਿਆ।
ਹਾਂ ਹਾਂ ਬਈ।
ਬਸ ਆਪਾਂ ਕੁਝ ਦਿੱਤੇ ਹੀ ਘੱਟ ਹੈ, ਸਾਨੂੰ ਹੋਰ ਟਾਈਮ ਦਿਓ, ਅਸੀਂ ਹੋਰ ਕੁਝ ਜਚਾ ਦਾਂਗੇ ਪੂਰਾ।
ਨਾ ਨਾ ਬਈ, ਬਹੁਤ ਘੈਂਟ, ਬਹੁਤ ਕਲੈਕਸ਼ਨ ਆ ਬਈ ਘੈਂਟ।
ਹਾਂ, ਇੰਨੇ ਕੱਪੜੇ ਨੇ।
ਵੀਰਾ ਹਾਂ ਬਲੌਗਰ ਹੈ, ਪੇਜ ਖੋਲ ਕੇ ਦੇਖ ਬਾਈ ਦੇ ਬਹੁਤ ਫੋਲੋ ਨੇ। ਆ ਰਹੀ ਹੈ ਬੈਕ ਪ੍ਰਿੰਟ ਵਾਲੀ ਚਾਹੀਦੀ ਆ।
ਵਿਆਹ ਆਉਣਾ
ਚੀਪ ਵਾਲਿਆਂ ਕੋਲ ਬਾਈ ਬਹੁਤ ਸੋਹਣੇ ਵਧੀਆ ਕੱਪੜੇ ਨੇ ਸਾਰੇ ਉੱਥੇ ਬਾਈਆਂ ਕੋਲ।
ਬੈਕ ਪ੍ਰਿੰਟ ਵਾਲੇ ਚ ਮੈਂ ਡਿਜ਼ਾਈਨ ਦਿਖਾ ਦੇਣਾ ਪੈਣੇ ਆ, ਚੈੱਕ ਕਰ। ਆ ਹੋਰ ਆਰਟੀਕਲ ਬਹੁਤ ਸੋਹਣੇ ਸੋਹਣੇ ਆ ਰਹੇ ਨੇ।
ਐਡਰੈਸ ਤੇ ਨਾਮ ਬੋਲਿਓ ਵੀਰੇ ਤੁਹਾਡੀ ਸ਼ਾਪ ਦਾ।
ਆਪਣਾ ਵੀਰੇ Royal Look Garments, opposite Chief Footwear, Sangrur.
Okay ਵੀਰੇ।
ਕਿਤੇ ਜਾਣ ਦੀ ਲੋੜ ਨਹੀਂ ਪੈਣੀ ਤੁਹਾਨੂੰ, ਸਾਰਾ ਕੁਝ ਮਿਲ ਜੂ ਬਈ ਉਰੋਂ। ਵਿਜ਼ਿਟ ਕਰ ਲਿਓ ਇੱਕ ਵਾਰ। ਕਿਉਂ ਮਾਨਸ?
ਕੇ ਦੀ ਰਿਪੋਰਟ ਸਾਰਾ ਕੁਝ
ਆ ਚੈੱਕ ਕਰ ਪੈਣੇ ਆਹ ਜੈਕਟਾਂ ਦੇ ਆਰਟੀਕਲ। ਇੱਕ ਤਾਂ ਆਵਲਾ ਡਿਜ਼ਾਈਨ ਆ ਰਿਹਾ, ਇੱਕ ਆਵਲਾ ਆ ਰਿਹਾ, ਇੱਕ ਆਵਲਾ ਆ ਰਿਹਾ, ਇੱਕ ਆਵਲਾ ਆ ਰਿਹਾ, ਸਾਰੇ ਇੰਪੋਰਟ।
ਇਹ ਬਈ ਅਸੀਂ ਪੈਂਟਾਂ ਉਹ ਕਰਾਉਣ ਆਵਾਂਗੇ ਉੱਚੀਆਂ ਵਿੱਚ, ਉਦੋਂ ਆ ਜਾਣਗੇ ਤੁਹਾਡੇ ਕੋਲ ਇਹ।
don't worry bro. ਹਾਂ ਹਾਂ ਮਿਲ ਲਵੇ ਵੀਰੇ, ਆਰਡਰ ਪਾਇਆ ਹੋਇਆ ਬਸ।
ਹਾਂ
ਐਕਚੁਅਲੀ ਡਾਇਰੈਕਟ ਚਾਈਨਾ ਤੋਂ ਆ ਰਹੇ ਨੇ, ਥੋੜੀ ਸ਼ਿਪਿੰਗ ਕਰਕੇ ਥੋੜਾ ਜਿਹਾ ਟਾਈਮ ਲੱਗ ਜਾਂਦਾ।
ਠੀਕ ਆ ਬਈ, ਓਕੇ ਬਈ।
ਇੱਕ ਬੈਲਟ ਵੀ ਕਰਨੀ ਸੀ ਨਾ, ਬੈਲਟ ਵੀ ਕਰਾ ਲੈਣੀ।
ਪਹੁੰਚ ਜਾਣਾ ਬ్రో।
ਹੂੰ।
ਕਹਿੰਦਾ ਸੁਸਤੀ ਚ ਲੰਘਾਦਾ ਸਾਰਾ ਬਲੌਗ ਬਈ।
ਡਾਇਰੈਕਟ ਚਾਈਨਾ ਤੋਂ।
ਇਹਨੂੰ ਪਿਆਓ ਰੈੱਡ ਬੁੱਲ।
ਆਹ ਹੋ ਗਏ ਆਪਣੇ ਸਾਰੇ ਕੱਪੜੇ।
ਨਹੀਂ, ਝੂਠ ਨਹੀਂ ਬੋਲਦੇ, ਪਤਾ ਕੀ ਹੈ, ਹੁਣ ਅਸੀਂ ਹੁਣ ਇਹਨੂੰ ਜੇ ਗਲਤ ਦੇਵਾਂਗੇ ਫਿਰ ਨੈਕਸਟ ਟਾਈਮ ਕਿਵੇਂ ਆਵਾਂਗੇ ਆਪਣੇ ਲਵੇ? ਚੀਜ਼ ਬੈਸਟ ਦਿਓਗੇ ਤਾਂ ਕਸਟਮਰ ਤੁਸੀਂ ਵੀ ਅੱਗੇ ਚਾਰ ਪੈਣਾਂ ਨੂੰ ਅੱਗੇ ਰੈਫਰੈਂਸ ਦੇਊਗੀ ਜੇ ਚੀਜ਼ ਬੈਸਟ ਨਿਕਲੂਗੀ।
ਅਸੀਂ ਅੱਜ ਲੈ ਕੇ ਆਇਆ ਕਰਾਂਗੇ।
ਨਹੀਂ, ਅੱਜ ਕੱਲ ਕੰਪੀਟੀਸ਼ਨ ਇੰਨਾ ਕੁ ਹੈਗਾ ਹੀ ਹਨਾ।
ਆਹ ਦੇਖੋ, ਆਹ ਭੈਣਾਂ ਲੈ ਕੇ ਆਈਆਂ ਸਾਨੂੰ ਅੱਜ।
ਆ ਦੇਖੋ, ਆ ਇੱਥੋਂ ਗਈ ਹੋਈ ਆ ਪਹਿਲਾਂ ਤੇ
ਚਲੋ ਇਹ ਤਾਂ ਚਲੋ ਆਪਣਾ ਬੇਸਿਕ ਆਰਟੀਕਲ ਹੀ ਹੈ, ਕਾਮਨ ਹੈ, ਹਰ ਇੱਕ ਦੁਕਾਨ ਤੇ ਪਿਆ।
ਹਾਂ, ਇਹ
ਕੁਝ ਕੁ ਚੀਜ਼ਾਂ ਨੇ ਜਿਹੜੀ ਆਪਣੀਆਂ ਯੂਨੀਕ ਨੇ ਹਨਾ, ਉਹ ਚੀਜ਼ਾਂ ਹਰ ਸ਼ਾਪ ਤੇ ਨਹੀਂ ਮਿਲਦੀਆਂ ਹੈਗੀਆਂ। ਹੁਣ ਜਿਹੜੀ ਆਹ ਵੀ ਜੈਕਟ ਹੈ, ਹੁਣ ਜੈਕਟ ਆ ਪਫਰ ਮਾਰਕੀਟ 'ਚ ਵੇਚੀ ਜਾਂਦੀ ਹੈ ਦੁਨੀਆ, ਪਰ ਜੋ ਇਹਦਾ ਫੈਬਰਿਕ ਇਹਦਾ ਫਿੱਟ ਆ ਉਹ ਡਿਫਰੈਂਟ ਹੋਊਗਾ। ਮੈਂ ਆਪ ਕੰਪਰੋਮਾਈਜ਼ ਨਹੀਂ ਕਰਦਾ ਫੈਬਰਿਕ ਤੇ। ਜਿਹੜੀ ਚੀਜ਼ ਸਮਝ ਆਉਂਦੀ ਆ ਆਪਾਂ ਨੂੰ ਐ ਹੁੰਦਾ ਕਿ ਬਾਈ ਕਰ ਲਓ ਯਾਰ, ਕਸਟਮਰ ਲੈ ਕੇ ਜਾਊਗਾ।
ਉਹ ਤਾਂ ਊਂ ਪਤਾ ਲੱਗਦਾ ਵੀ ਦੇਖ ਕੇ।
ਦੇਖਦੇ ਆਂ ਬਈ, ਬਿੱਲ ਬਣਵਾਉਣੇ ਆ ਕਿੰਨੇ ਕੁ ਦਾ ਬਣਦਾ। ਆ ਤੇ ਓਏ ਜਮੀ ਗਾਣੇ ਤੇ ਸੂਟ ਕਰ ਗਈ ਅੱਖ।
ਕਿਉਂ, ਕੀ ਹੋਇਆ ਫਿਰ?
ਫੇਰ ਦਿਖਾਉਂ ਤੈਨੂੰ ਵਲੌਗ ਚ, ਦੇਖੀ ਕਿੰਨੀਆਂ ਆਈਟਮਾਂ ਹੋਣਗੀਆਂ ਉਹ ਵੀ ਦੱਸਾਂਗੇ ਤੁਹਾਨੂੰ ਤੇ ਬਿੱਲ ਵੀ ਦੱਸਾਂਗੇ ਵੀ ਕਿੰਨੇ ਦਾ ਬਣ ਗਿਆ।
ਆਹ ਆਪਾਂ ਨੇ ਲਿਆ ਉਹਨਾਂ ਦੇ। ਤੂੰ ਤਾਂ ਕੁਝ ਪਤਾ ਵੀ ਬਿਨਾਂ ਕੁਝ ਨਹੀਂ ਲਾਇਆ ਇਹਨਾਂ ਤੋਂ। ਨਹੀਂ।
ਲਓ ਜੀ, ਆ ਸਾਡੀ ਰੇਂਜ ਰੋਵਰ ਚ ਅਸੀਂ ਹੁਣ ਕੱਪੜੇ ਧਰ ਰਹੇ ਆਂਗੇ।
ਅਸੀਂ ਆਏ ਆ ਕਿ ਚਲਾਣ ਆਏ।
ਖੜ ਜਾ ਬਈ, ਉਰੇ ਆ ਗਿਆ ਫੜੀ।
ਮਮਾ ਚਿੱਟੇ ਨਾ ਰੱਖ, ਦੇਖੋ ਤੇ ਕੁਝ ਕਰਨਾ।
ਚਿੱਟਿਆਂ ਤੇ ਕੁਛ ਲਾਏਗਾ ਤੂੰ?
ਨਹੀਂ, ਥੱਲੇ ਦਸ ਪੰਦਰਾਂ ਮਿੰਟ ਕਰੀ।
ਕੱਪੜੇ ਨੂੰ ਦੇਖ ਥੋੜੀ ਜਾਣਗੇ ਕੱਪੜੇ।
ਆਹ ਹਾਈਡ੍ਰੋਲਿਕ ਦੇਖੋ, ਇਹਦੇ ਨਵੇਂ ਨਵੇਂ ਪਏ ਨੇ ਹਾਈਡ੍ਰੋਲਿਕ।
ਫੜਿਆ ਨਹੀਂ ਗਿਆ ਤੂੰ। ਉਹ ਤਾਂ ਖਰਾਬ ਹੋਇਆ ਹੁਣ ਤੁਸੀਂ ਹੁਣ ਚੱਕ।
ਹੋਰ ਇਹ ਨਾ
ਮੇਰੀ ਮੰਮੀ ਨੂੰ ਅਸੀਂ ਦੋ ਹਜ਼ਾਰ ਰੁਪਇਆ ਦਿੰਨੇ ਆਂਗੇ ਮਹੀਨੇ ਦਾ, ਆ ਬਸ ਟਾਕੀ ਟਾਕੀ ਫੜਨ ਦਾ।
ਇਹਨੂੰ ਬੰਨ ਪਹਿਲਾਂ ਤਾਂ ਉੱਪਰ ਵਰਤੇ ਦੀ।
ਤੂੰ ਚਿੱਟੇ ਵਾਲਾ ਇੱਧਰ ਹੀ ਜਾ।
ਮਾਮਾ ਉਰੇ ਸੰਤਰੀ ਜਿਹੇ ਲਿਫਾਫੇ ਪਾਓ,
ਹੋਰ ਆ ਪੈ ਜਾਣਗੇ ਉਰੇ ਖੋਲ ਕੇ।
ਲੈ ਲਓ
ਉਹ ਵੱਡੇ ਕਹਿਣਾ ਮੈਂ ਤਾਂ
ਬਸ ਉੱਥੇ ਵੀ ਤਾਂ ਉਹੀ ਆਪਾਂ
ਰੱਖ ਦੇ।
ਲੋ ਜੀ, ਲੈ ਲੋ ਜੀ, ਲੈ ਲੋ ਜੀ।
ਜਾਣ ਦੇ। ਆ ਇਧਰਲੇ ਸਪੀਕਰ ਦੀ ਤਾਰ ਨਾ ਤੋੜਦੀ, ਉਧਰਲੀ ਤਾਂ ਤੋੜਤੀ।
ਤੇ ਜਦੋਂ ਪਿੰਡ ਜਾਣਗੇ ਤਾਂ ਐਡੇ
ਬਸ ਬੰਦ
ਬਸ
ਸਿੱਧੇ ਪਾਰੀ ਲੈਣੇ।
ਬੰਦ ਕਰ।
ਆਹਾ ਫਿਰ ਪਤਾ ਨਹੀਂ, ਮੈਂ ਤਾਂ ਪਹਿਲਾਂ ਦੇਖੀ ਸੀਗੀ।
ਤੋੜ ਹੁਣ ਤੋੜੀ ਆ ਮੈਂ ਤਾਰ, ਪਹਿਲਾਂ ਦੀ ਹੋਣੀ।
ਤਾਂ ਭਾਈ ਹੱਥ ਹੀ ਨਾ ਆ ਜੇ ਕਿਤੇ ਸੜਦੇ ਤੂੰ।
ਛੱਡ ਦੇ ਬਸ, ਛੱਡ ਦੇ।
ਆ ਲੰਗਦੀ ਲਗਾ ਲਾ, ਪਿੱਛੇ ਟੌਰ ਨਾਲ ਲਗਾਇਆ ਬਈ ਰੇਂਜ ਰੋਵਰ ਇਹ।
ਚਲੋ ਬਈ ਆਈ ਆ ਗਏ। ਕਹਿੰਦੇ ਸ਼ਾਪਿੰਗ, ਕਹਿੰਦੇ ਇੱਧਰ ਕਰੀਏ, ਕਹਿੰਦੇ ਬਈ ਸ਼ਾਪਿੰਗ ਹੋ ਗਈ ਸਾਡੀ ਡਨ। ਹੁਣ ਦੋ ਤਿੰਨ ਚੀਜ਼ਾਂ ਹੀ ਰਹਿੰਦੀਆਂ ਨੇ, ਬੂਟ ਰਹਿ ਗਏ, ਟੇਚੀ ਰਹਿ ਗਏ, ਉਹ ਹੁਣ ਦੇਖਾਂਗੇ ਸੋਮਵਾਰ ਤੱਕ। ਅੱਜ ਹੈਗਾ ਸ਼ਨੀਵਾਰ, ਤਰੀਕ ਕਿੰਨੀ ਅੱਜ, ਕਿਹੜੇ ਮਹੀਨੇ ਦੀ?
ਸ਼ਨੀਵਾਰ। ਪਤਾ ਨਹੀਂ ਮੈਨੂੰ ਤਰੀਕ ਨਹੀਂ ਪਤਾ, ਸਤਾਈ ਤਰੀਕ।
ਸਤੰਬਰ ਦੀ ਸਤਾਈ ਤਰੀਕ ਅੱਜ। ਇਹ ਵਲੋਗ ਪਤਾ ਨਹੀਂ ਕਦੋਂ ਪਊਗਾ, ਤਾਂ ਦੱਸਿਆਗਾ। ਤੇ ਦਿਨ ਹੈਗਾ ਅੱਜ ਬਾਰ, ਐਤਵਾਰ ਨੂੰ। ਕੱਲ ਨੂੰ ਬੰਦ ਹੋਣਗੇ ਮਾਰਕੀਟਾਂ।
ਪਹਿਲਾਂ ਸ਼ਨੀਵਾਰ, ਹੁਣ ਵਾਰ।
ਬਾਰ ਅੱਜ, ਮਾਰਕੀਟਾਂ ਕੱਲ ਨੂੰ ਬੰਦ ਹੋਣਗੀਆਂ, ਸੋਮਵਾਰ ਨੂੰ ਫੇਰ ਨਿਕਲਾਂਗੇ। ਚਲੋ ਹੁਣ
ਚਲੋ
ਅੱਗੇ ਹੋ ਜਾਓ।
ਅੱਲਾ ਇਹ ਬਈ ਇੰਪੋਰਟ ਕਰਾਏ ਹੋਏ ਨੇ ਇਹ, ਇੰਪੋਰਟਡ। ਮੰਮਾ ਲੋਕ ਖੋਲ
ਉਹ ਚਾਬੀ ਓਏ,
ਗੱਡੀ ਦੀ, ਆ ਲੋਕ ਖੋਲ। ਆ ਸੱਪ ਪਤਾ ਕਿੱਥੋਂ ਆਇਆ ਬਈ ਤੁਹਾਨੂੰ?
ਹੈਗਾ ਨਾਲ।
ਇਹ ਦੁਬਈ ਤੋਂ ਲਿਆਂਦਾ।
ਇਹ ਤਾਂ ਸਹੀ ਤਾਂ ਡੰਗ ਮਾਰਦਾ ਇਹ।
ਹੋਰ ਫਿਰ ਅਸੀਂ ਆਹ ਕਰਦੇ ਫਿਰਦੇ ਤੇ ਲੈ ਲਓ, ਹੁਣ ਪਤਾ ਲੱਗਿਆ ਹੁਣ।
ਕਹਿੰਦੇ ਬਈ ਮੁੰਡਿਓ, ਮਾਨਸੂਰੀ ਦਾ ਬਾਗੇ ਦਵਾਈ ਲੈਣ। ਮਾਨਸਰੀ ਇੱਕ ਦਵਾਈ ਜੀ ਚੱਲਦੀ ਆ, ਬਾਹਾਂ ਤੇ ਨਿਸ਼ਾਨ ਜੇ ਨੇ, ਦਾਗ ਜੇ ਪੈ ਰਹੇ ਨੇ, ਫੋੜੇ ਹੋ ਰਹੇ ਨੇ, ਫੋੜਿਆਂ ਦੀ ਦਵਾਈ ਲੈਣ।
ਥੋੜੇ ਹੋ ਰਹੇ ਨੇ।
ਇਸ ਤੋਂ ਬਾਅਦ ਅਸੀਂ ਨੇ ਚੱਕ ਲਿਆ ਪੀਜ਼ਾ, ਪੀਜ਼ਾ, ਪੀਜ਼ਾ।
ਉਹਨਾਂ ਨਾਲ ਹੋ ਰਹੀ ਹੈ ਨਾ ਇਨਸਾਫੀ,
ਉਹਨਾਂ ਨਾਲ ਨਾ ਇਨਸਾਫੀ ਹੋ ਰਹੀ ਆ ਪੀਜ਼ੇ ਵਾਲੀ।
ਸਾਥੋਂ ਬੈਠ ਨਹੀਂ ਹੋ ਰਹੀ ਉਹਨਾਂ ਨਾਲ।
ਮਾਨਸ ਨੂੰ ਇਹ ਬਲੌਗ ਦੇਖ ਕੇ ਪਤਾ ਲੱਗੂ ਫਿਰ ਮਾਨਸ ਕੀ ਪਿੱਟੂ, ਕੀ ਪਿੱਟੂ। ਦੇਖ ਮਾਨਸ ਨੂੰ ਪਨੀਰ ਹੋ ਰਹੀ, ਗੰਡੇ ਹੋ ਰਹੀ, ਗੰਡਾ ਫਿਰਦਾ ਵਿੱਚ, ਮੱਕੀ ਕੌਰ ਵੀ ਫਿਰਦੀ ਐ ਆਹ ਤੇ ਟਮਾਟਰ ਹੋਰੀ ਇਕੱਠੇ ਹੋ ਰਹੇ ਨੇ।
ਗੰਡਾ ਸਿੰਘ ਪਨੀਰ, ਟਮਾਟਰ ਸਿੰਘ, ਕੈਪਸੀਕਮ।
ਤੇ ਆਹ ਅਸੀਂ ਗੱਡੀ ਲੱਦ ਲਈ, ਸ਼ਾਪਿੰਗ ਅਸੀਂ ਨੇ ਕਰ ਲਈ ਬਾਈ।
ਅਸਟੇ ਉਹ।
ਹੁਣ ਅਸੀਂ ਖਾ ਪੀ ਕੇ ਜਾਵਾਂਗੇ ਪਿੰਡ। Okay bye.